ਜੋ ਭਾਵਹਿ ਸੁਆਮੀ ਤੁਮ ਮਨਾ ਮਾਰੂ ਮਹੱਲਾ ਪੰਜਵਾ ਪ੍ਰਭ ਸਮਰੱਥ ਸਰਬ ਸੁਖਦਾਨਾ ਸਿਮਰਉ ਨਾਮ ਹੋ ਹੋ ਮਿਰਵਾਨਾ ਹਰ ਦਾਤਾ ਜੀ ਜਨਤ ਪੇਖਾਰੀ ਜਨ ਬਾਂਚੈ ਜਾ ਚੰਗਨਾ ਮੰਗੋ ਜਨ ਧੂਰ ਪਰਮਗਤ ਪਾਵਾਂ ਜਨਮ ਜਨਮ ਕੀ ਮੈਲ ਮਟਾਵਾਂ धीर ग रोग मिटह हर औखरद हर निर्मल랍 पे मंगना सरवणी सुणो विमल जस स्वामी एक आहुट तजहु भिखकामी निव निव पाए लगो दास तेरे कर सो कृत नाही संगना रसना गुण गावै हर तेरे मिटह कमाते अब गुण मेरे सिमर सिमर स्वामी मन जीवै ਪੰਜ ਦੂਤ ਤਜ ਤੰਗਨਾ ਚਰਨ ਕਮਲ ਜਪ ਬੋਹਿਤ ਚਰੀਐ ਸੰਤ ਸੰਗ ਮਿਲ ਸਾਗਰ ਤਰੀਐ ਅਰਚਾ ਬੰਦਨ ਹਰ ਸਮਤ ਨਿਵਾਸੀ ਬਹੁੜ ਜੋਨ ਨਾ ਨੰਗਨਾ ਦਾਸ ਦਾਸਨ ਕੋ ਕਰ ਲਿਓ ਗੋਪਾਲਾ ਕਿਰਪਾ ਨਿਧਾਨ ਦੀਨ ਦਿਆਲਾ ਸਖਾ ਸਹਾਈ ਪੂਰਨ ਪਰਮੇਸ਼ਰ ਮਿਲ ਕਦੇ ਨਾ ਹੋਵੀ ਭੰਗਨਾ ਮਨਤਾ ਨੇ ਅਰਪ ਧਰੀ ਹਰਿ ਆਗੈ ਜਨਮ ਜਨਮ ਕਾ ਸੋਇਆ ਜਾਗੈ ਜਿਸ ਕਾ ਸਾਹ ਸੋਈ ਪ੍ਰਤਪਾਲਕ ਹੱਤ ਤਿਆਗੀ ਹਉ ਮੈਂ ਹੰਤਨਾ ਜਲ ਫਲ ਪੂਰਨ ਅੰਤਰ ਜਾਮੀ ਕਟ ਕਟ ਰਵਿਆ ਅਸ਼ਲ ਸੁਆਮੀ ਪਰਮ ਭੀਤ ਖੋਈ ਗੁਰ ਪੂਰੈ ਏ ਕਰਵਿਆ ਸਰਬੰਗਨਾ ਜਤ ਕਤ ਪੇਖੋ ਪ੍ਰਭ ਸੁਖ ਸਾਗਰ ਹਰ ਟੋਟ ਭੰਡਾਰ ਨਾਹੀ ਰਤਨਾਗਰ ਅਗਹਿ ਅਗਾਹਾ ਕਿਸ ਮਿੱਤ ਨਹੀਂ ਪਾਈਐ ਸੋ ਬੂਜੈ ਜਿਸ ਕਿਰਪੰਗਨਾ ਸਾਤੀ ਸੀਤਲ ਮਨ ਤਨ ਠੰਡਾ ਜਨਮ ਮਰਨ ਕੀ ਮਿਟਵੀ ਡੰਜਾ ਕਰ ਗਹਿ ਕਾਢ ਲੀਏ ਪ੍ਰਭ ਆਪਣੇ ਅਮਿਉ ਧਾਰ ਦ੍ਰਿਸ਼ਟੰਗਨਾ ਏਕੋ ਏਕ ਰਵਿਆ ਸਭ ਠਾਈ ਤਿਸ ਬਿਨ ਦੂਜਾ ਕੋਈ ਨਾਹੀ आदमा दे अंतप्रभ रवेआ कृष्ण बुज्जी परमंगना गुरु परमेश्वर गुरु गोबिंदा गुरु कर्ता गुरु सद्बखशंद गुरु जप जाप जपत फल पाया ज्ञान दीपक संत संगना जो पीखा सो सब किस स्वामी जो सुनना सो प्रभु की वाणी जो कीनो सो तमह करायो ਸਰਲ ਸਹਾਈ ਸੰਤਹਿ ਤਨ ਜਾਚਕ ਜਾਚੈ ਤੁਮਹਿ ਅਰਾਧੈ ਪਤਿਤ ਪਾਵਨ ਪੂਰਨ ਪ੍ਰਭ ਸਾਧੈ ਏਕੋ ਦਾਨ ਸਰਬ ਸੁਖ ਗੁਣ ਨਿਦ ਆਨ ਮੰਗਨ ਨਿਹ ਕਿੰਚਨਾ ਕਾਇਆ ਪਾਤਰ ਪ੍ਰਭ ਕਰਨੈ ਹਾਰਾ ਲੱਗੀ ਲਾਗ ਸੰਤ ਸੰਗਾਰਾ ਨਿਰਮਲ ਸੋਏ ਬਣੀ ਹਰ ਬਾਣੀ ਮਨ ਨਾਮ ਮਜੀਠੈ ਰੰਗਣਾ ਸੋਲਾ ਕਲਾ ਸੰਪੂਰਨ ਫਲਿਆ ਅਨਤ ਕਲਾ ਹੋਏ ਠਾਕੁਰ ਚੜਿਆ ਅਨੰਦ ਬਨੋਦ ਹਰਨਾਮ ਸੁਖ ਨਾਨਕ ਅੰਮ੍ਰਿਤ ਰਸ ਹਰ ਪੁੰਚਨਾ ਮਾਰੂ ਸੋਲੇ ਮਹੱਲਾ ਪੰਜਵਾ ਇਕ ਓੰਕਾਰ ਸਤਗੁਰ ਪ੍ਰਸਾਦ ਤੂੰ ਸਾਹਿਬ ਹਾਂ ਸੇਵਕ ਕੀਤਾ ਜਿਉ ਪਿੰਡ ਸਭ ਤੇਰਾ ਦਿੱਤਾ ਕਰਨ ਕਰਾਮਣ ਸਭ ਤੂੰ ਹੈ ਤੂੰ ਹੈ ਹੈ ਨਾਹੀ ਕਿਸ ਅਸਾੜਾ ਤੁਮਹਿ ਪਠਾਏ ਤਾਂ ਜਗ ਮਹਿ ਆਈ ਜੋ ਤੁਦ ਭਾਣਾ ਸੇ ਕਰਮ ਕਮਾਏ ਤੁਜ ਤੇ ਬਾਹਰ ਕਿਛੂ ਨਾ ਹੋਆ ਤਾਂ ਭੀ ਨਾਹੀ ਕਿਛ ਕਾੜਾ ਊਹਾ ਹੁਕਮ ਤੁਮਾਰਾ ਸੁਣੀਐ ਈਹਾ ਹਰ ਜਸ ਤੇਰਾ ਭਣੀਐ ਆਪੇ ਲੇਖ ਅਲੇਖੈ ਆਪੇ ਤੁਮ ਸਿਓ ਨਾਹੀ ਕਿਸ ਝਾੜਾ ਤੂੰ ਪਿਤਾ ਸਭ ਬਾਰਕ ਥਾਰੇ ਜਿਉਂ ਖਲਾਵਹਿ ਤਿਉਂ ਖੇਲਣ ਹਾਰੀ ਉੱਜੜ ਮਾਰਗ ਸਭ ਤੁਮਹੀ ਕੀਨਾ ਚੱਲੈ ਨਾਹੀ ਕੋ ਵੇਪਾੜਾ ਇੱਕ ਬਸਾਏ ਰੱਖੇ ਗ੍ਰਹਿ ਅੰਤਰ ਇੱਕ ਪਠਾਏ ਦੇਸ ਦਸੰਤਰ ਇਕ ਹੀ ਕਉਕਾਸ ਇਕ ਹੀ ਕਉ ਰਾਜਾ ਇਨ ਮੈਂ ਕਹੀਐ ਕਿਆ ਕੂੜਾ ਕਮਨ ਸੋ ਮੁਕਤੀ ਕਮਨ ਸੋ ਨਰਕਾ ਕਮਨ ਸੰਸਾਰੀ ਕਮਨ ਸੋ ਭਗਤਾ ਕਮਨ ਸੋ ਦਾਨਾ ਕਮਨ ਸੋ ਹੁੱਚਾ ਕਮਨ ਸੋ ਸੁਰਤਾ ਕਮਨ ਜੜਾ ਹੁਕਮੇ ਮੁਕਤੀ ਹੁਕਮੇ ਨਰਕਾ ਹੁਕਮ ਸੰਸਾਰੀ ਹੁਕਮੇ ਭਗਤਾ ਹੁਕਮੇ ਹੁੱਚਾ ਹੁਕਮੇ ਦਾਨਾ ਦੂਜਾ ਨਹੀਂ ਅਵਰ ਧੜਾ ਸਾਗਰ ਕੀਨਾ ਅਤ ਤੁਮ ਭਾਰਾ ਇਕ ਖੜੇ ਰਸਾ ਤਲ ਕਰ ਮਨ ਮੁਖ ਗਵਾਰਾ ਇਕ ਨਾ ਪਾਰ ਲੰਘਾਵੇਂ ਆਪੇ ਸਤਿਗੁਰ ਜਿਨ ਕਾ ਸੱਚ ਬੇੜਾ ਕੌਤਕ ਕਾਲ ਇਹੋ ਹੁਕਮ ਪਠਾਇਆ ਜੀ ਜੰਤ ਉਪਾਏ ਸਮਾਇਆ ਵੇਖੈ ਵਿਗਸੈ ਸਭ ਰੰਗ ਮਾਣੀ ਰਚਨ ਕੀ ਨਾ ਇੱਕ ਅਖਾੜਾ ਵੱਡਾ ਸਾਹਿਬ ਵੱਡੀ ਨਾਹੀਂ ਵੱਡ ਦਾ ਤਾਰ ਵੱਡੀ ਜਿਸ ਜਾਈ ਅਗਮ ਅਗੋਚਰ ਬੇਅੰਤ ਅਤੋਲਾ ਹੈ ਨਾਹੀ ਕਿਸ ਆਹਾੜਾ ਕੀਮਤ ਕੋਈ ਨਾ ਜਾਣੈ ਦੂਜਾ ਆਪੇ ਆਪਨੇ ਰੰਜਨ ਪੂਜਾ ਆਪ ਸੋ ਗਿਆਨੀ ਆਪ ਧਿਆਨੀ ਆਪ ਸਤਮੰਤਾ ਅਤ ਗਾੜਾ ਕੇਤੜਿਆਂ ਦਿਨ ਗੁਪਤ ਕਹਾਇਆ ਕੇਤੜਿਆਂ ਦਿਨ ਸੁਨ ਸਮਾਇਆ ਕੇਤੜਿਆਂ ਦਿਨ ਤੁੰਧੂ ਕਾਰਾ ਆਪੇ ਕਰਤਾ ਪ੍ਰਗਟੜਾ ਆਪੇ ਸ਼ਕਤੀ ਸਬਲ ਕਹਾਇਆ ਆਪੇ ਸੂਰਾ ਅਮਰ ਚਲਾਇਆ ਆਪੇ ਸਿਵ ਵਰਤਾਈ ਅਨੰਤਰ ਆਪੇ ਸੀਤਲ ਠਾਰ ਗੜਾ ਜਿਸਹਿ ਨਵਾਜੇ ਗੁਰਮੁਖ ਸਾਜੀ ਨਾਮ ਵਸੈ ਤਿਸ ਅਨਹਦਵਾਜੀ ਤਿਸ ਹੀ ਸੁਖ ਤਿਸ ਹੀ ਠਕਰਾਈ ਤਿਸਹਿ ਨ ਆਵੈ ਜਮ ਨੇੜਾ ਕੀਮਤ ਕਾਗਦ ਕਹੀ ਨਾ ਜਾਈ ਕਹੋ ਨਾਨਕ ਬੇਅੰਤ ਗੁਸਾਈ ਆਦ ਮਦ ਅੰਤ ਪ੍ਰਭ ਸੋਈ ਹਾਤ ਤਿਸੈ ਕੈ ਨਿਬੇੜਾ ਤਿਸੈ ਸਰੀਕ ਨਾਹੀ ਰੇ ਕੋਈ ਕਿਸ ਹੀ ਬੁੱਟੈ ਜਵਾਬ ਨਾ ਹੋਈ ਨਾਨਕ ਕਾ ਪ੍ਰਭ ਆਪੇ ਆਪੇ ਕਰ ਕਰ ਵੇਖੈ ਚੂਜ ਖੜਾ ਮਾਰੂ ਮਹੱਲਾ ਪੰਜਵਾ ਅਚੁੱਤ ਪਾਰ ਬ੍ਰਹਮ ਪਰਮੇਸ਼ਰ ਅੰਤਰਜਾਮੀ ਮਦਸੂਦਰ ਦਾ ਮੋਦਰ ਸੁਆਮੀ ਰੇਖੀ ਕੇਸ ਗੋਵਰਦਨ ਧਾਰੀ ਮੁਰਲੀ ਮਨੋਹਰ ਹਰ ਰੰਗਾ ਮੋਹਨ ਮਾਦਵ ਕ੍ਰਿਸ਼ਨ ਮਰਾਰੇ ਜਗਦੀਸ਼ਰ ਹਰ ਜਿਓ ਅਸੁਰ ਸੰਘਾਰੀ ਜਗ ਜੀਵਨ ਅਬਨਾਸੀ ਠਾਕੁਰ ਘਟਕਟ ਵਾਸੀ ਹੈ ਸੰਗਾ ਧਰਨੀ ਤਰ ਈਸ ਨਰਸਿੰਘ ਨਾਰਾਇਣ ਦਾੜਾ ਅਗਰੇ ਪ੍ਰਥਮ ਤਰਾਇਣ ਬਾਵਣ ਰੂਪ ਕੀਆ ਤੁਦ ਕਰਤੇ ਸਭ ਹੀ ਸੇਤੀ ਹੈ ਚੰਗਾ ਸ੍ਰੀ ਰਾਮ ਚੰਦ ਜਿਸ ਰੂਪ ਨਾ ਰੇਖਿਆ ਬਨਵਾਲੀ ਚੱਕਰ ਪਾਣ ਦਰਸ ਅਨੂਪਿਆ ਸਹਿਸ ਨੇਤਰ ਮੂਰਤ ਹੈ ਸਹਸਾ ਇਕ ਦਾਤਾ ਸਭ ਹੈ ਮੰਗਾ ਭਗਤ ਵਚਲ ਅਨਾਥ ਹੈ ਨਾਥੇ ਗੋਪੀ ਨਾਥ ਸਗਲ ਹੈ ਸਾਥੇ ਬਾਸੁਦੇਵ ਨਰੰਜਨ ਦਾਤੇ ਵਰਨ ਨਾ ਸਾਕੋ ਗੁਣ ਅੰਗਾ ਮਕੰਦ ਮਨੋਹਰ ਲਖਮੀ ਨਾਰਾਇਣ ਦ੍ਰੋਪਤੀ ਲੱਜਾ ਨਿਵਾਰ ਉਧਾਰਨ ਕਮਲਾ ਕੰਤ ਕਰਹਿ ਕੰਤੂ ਹਲ ਅਨੰਦ ਬਨੋਦੀ ਨਿਹ ਸੰਗਾ ਅਮੋਗ ਦਰਸ਼ਨ ਆਜੂਨੀ ਸੰਭਉ ਅਕਾਲ ਮੂਰਤ ਜਿਸ ਕਦੇ ਨਾਹੀ ਖਉ ਅਬਨਾਸੀ ਅਬਗਤ ਅਗੋਚਰ ਸਭ ਕਿਸ ਤੁਝ ਹੀ ਹੈ ਲੱਗਾ ਸ੍ਰੀ ਰੰਗ ਬੈ ਕੁੰਠ ਕੇ ਵਾਸੀ ਮਾਛ ਕਾਛ ਪੂਰਮ ਆਗਿਆ ਅਵਤਰਾਸੀ ਕੇਸਵ ਚਲਤ ਕਰਹਿ ਨੈਰਾਲੀ ਕੀਤਾ ਲੋੜ ਹੈ ਸੋ ਹੋਏਗਾ ਨਿਰਾਹਾਰੀ ਨਰਵੈਰ ਸਮਾਇਆ ਧਾਰ ਖੇਲ ਚਤਰ ਪੂਜ ਕਹਾਇਆ ਸੋਵਲ ਸੁੰਦਰ ਰੂਪ ਬਣਾਵਹਿ ਬੇਣ ਸੁੰਤ ਸਭ 모ਹੇਗਾ ਬਨਮਾਲਾ ਬੇਭੂਖਨ ਕਮਲ ਨੈਣ ਸੁੰਦਰ ਕੁੰਡਲ ਮੁਕਟ ਬੈਣ ਸ਼ੰਖ ਚੱਕਰ ਗਦਾ ਹੈ ਧਾਰੀ ਮਹਾਸਾਰਥੀ ਸਤ ਸੰਗਾ पीत पीतंबर त्रै पवन धणी जगन्नाथ गोपाल मुख मणि सारंग धर भगवान बीठला मैं गणतना आवै सरबंगा नेह कंटक ने केवल कहिए तनंजय जल थल है मही है मृत्यु लोक पै आल समीपत अस्त्र स्थान जिस है अपग्गा पतत पावन दुख पै पंजन अहंकार निवारण है भव खंडन ਭਗਤੀ ਤੋਖਤ ਦੀਨ ਕਿਰਪਾਲਾ ਗੁਣੇ ਨਾ ਕਿਤਹੀ ਹੈ ਭਿੱਗਾ ਨਰੰਕਾਰ ਅਛਲ ਅਡੋਲੂ ਜੋਤ ਸਰੂਪੀ ਸਭ ਜਗ ਮੋਲੂ ਸੋ ਮਿਲੈ ਜਿਸ ਆਪ ਮਲਾਈ ਆਪੋ ਹੋ ਕੋਈ ਨਾ ਪਾਵੇਗਾ ਆਪੇ ਗੁਪੀਆ ਆਪੇ ਕਾਨਾ ਆਪੇ ਗਊ ਚਰਾਵੇ ਬਾਨਾ ਆਪ ਉਪਾਵੇ ਆਪ ਖਪਾਵੇ ਤੁਦ ਲੇਪ ਨਹੀਂ ਇਕ ਤਿਲ ਰੰਗਾ ਇਕ ਜੀ ਹੀ ਗੁਣ ਕਮਨ ਬਖਾਨੈ ਸੈਸ ਫਨੀ ਸੇਖ ਅੰਤ ਨ ਜਾਣੈ ਨਵ ਤਨ ਨਾਮ ਜਪੈ ਦਿਨ ਰਾਤੀ ਇਕ ਗੁਣ ਨਾਹੀ ਪ੍ਰਭ ਕਹਿ ਸੰਗਾ ਓਟ ਗਹੀ ਜਗਤ ਪਿਤ ਸਰਨਾਇ ਭੈ ਭਿਆਨਕ ਜਮਦੂਤ ਦੁਤਰ ਹੈ ਮਾਇਆ ਹੋ ਹੋ ਕਿਰਪਾਲ ਇੱਛਾ ਕਰ ਰੱਖਹੁ ਸਾਧ ਸੰਤਨ ਕੈ ਸੰਗ ਸੰਗਾ ਦ੍ਰਿਸ਼ਟ ਮਾਨ ਹੈ ਸਗਲ ਮਥੀਨਾ ਇਕ ਮੰਗਉ ਦਾਨ ਗੋਬਿੰਦ ਸੰਤਰੀਨਾ ਮਸਤ ਕਲਾਈ ਪਰਮ ਪਦ ਪਾਵਉ ਜਿਸ ਪ੍ਰਾਪਤ ਸੋ ਪਾਵੇਗਾ ਜਿਨ ਕੋ ਕਿਰਪਾ ਕਰੀ ਸੁਖ ਦਾਤੀ ਤਿਨ ਸਾਧੂ ਚਰਨ ਲੈ ਹਿਰਦੈ ਪਰਾਤੀ ਸਗਲ ਨਾਮ ਨਿਧਾਨ ਤਿਨ ਪਾਇਆ ਅਨਹਦ ਸ਼ਬਦ ਮਨ ਵਾਜੰਗਾ ਕੀਰਤਮ ਨਾਮ ਕਥੇ ਤੇਰੀ ਜਿਹਵਾ ਸਤ ਨਾਮ ਤੇਰਾ ਪਰਾਪੂਰਬਲਾ ਕਹੋ ਨਾਨਕ ਭਗਤ ਪਏ ਸਰਨਾਈ ਦੇਹੋ ਦਰਸ ਮਨ ਰੰਗ ਲੱਗਾ ਤੇਰੀ ਗਤ ਮਿਤ ਤੂੰ ਐ ਜਾਣ ਹੈ ਤੂੰ ਆਪੇ ਕਥ ਹੈ ਤੈ ਆਪ ਬਖਾਣ ਹੈ ਨਾਨਕ ਦਾਸ ਦਾਸਨ ਕੋ ਕਰਿਓ ਹਰ ਭਾਵਹਿ ਦਾਸਾਂ ਰਾਖ ਸੰਗਾ ਮਾਰੂ ਮਹੱਲਾ ਪੰਜਵਾ ਅੱਲਾਹ ਅਗਮ ਖੁਦਾਈ ਬੰਦੇ ਛੋੜ ਖਿਆਲ ਦੁਨੀਆ ਕੇ ਤੰਦੇ ਉਏ ਪੈ ਖਾਕ ਫਕੀਰ ਮਸਾਫਰ ਇਹੋ ਦਰਵੇਸ ਕਬੂਲ ਦਰਾ ਸੱਚ ਨਿਵਾਜ ਯਕੀਨ ਮਸੱਲਾ ਮਨ ਸਾ ਮਾਰ ਨਿਵਾਰ ਹੋ ਆਸਾ ਦੇਹ ਮਸੀਤ ਮਨ ਮੌਲਾਣਾ ਕਲਮ ਖਦਾਈ پاک ਖਰਾ ਸਰਾਸਰੈਤ ਲੇ ਕਮਾਵਹੁ ਤਰੀਕਤ ਤਰਕ ਖੋਜ ਟਲਾਵਹੁ ਮਾਰ ਪਤ ਮਨ ਮਾਰੋ ਅਬਦਾਲਾ ਮਿਲੋ ਹਕੀਕਤ ਜਿਤ ਫਿਰ ਨਾ ਮਰਾ ਕਰਾਨ ਕਤੇਬ ਦਿਲ ਮਾਹੇ ਕਮਾਹੀ ਦਸ ਔਰਾਤ ਰੱਖੋ ਬਦਰਾਹੀ ਪੰਜ ਮਰਦ ਸਿਦਕਲੇ ਬੰਦੋ ਖੈਰ ਸਬੂਰੀ ਕਬੂਲ ਪਰਾ ਮੱਕਾ ਮਿਹਰ ਰੋਜਾ ਪੈ ਖਾਕਾ ਭਿਸਤ ਪੀਰ ਲਫਜ ਕਮਾਏ ਅੰਦਾਜ਼ਾ ਫੂਰ ਨੂਰ ਮੁਸਕ ਖੁਦਾਇਆ ਬੰਦਗੀ ਅੱਲਹ ਆਲਾ ਹੁਜਰਾ ਸੱਚ ਕਮਾਵੇ ਸੋਈ ਕਾਜੀ ਜੋ ਦਿਲ ਸੋਧੈ ਸੋਈ ਹਾਜੀ ਸੋ ਮੁੱਲਾ ਮਲੂਨ ਨਿਵਾਰੈ ਸੋ ਦਰਵੇਸ ਜਿਸ ਸਿਫਤ ਧਰਾ ਸਬੇ ਵਖਤ ਸਬੇ ਕਰ ਵੇਲਾ ਖਾਲਕ ਯਾਦ ਦਿਲੈ ਮਹ ਮੌਲਾ ਤਸਬੀਹ ਯਾਦ ਕਰੋ ਦਸਮਰਦਨ ਸੁਨਨਤ ਸੀਲ ਬੰਧਾਨ ਬਰਾ ਦਿਲ ਮਹ ਜਾਨੂ ਸਭ ਫਿਲ ਹਾਲਾ ਖਿਲਖਾਨਾ ਬਰਾਦਰ ਹਮੂ ਜੰਗਾਲਾ ਮੀਰ ਮਲਕ ਉਮਰੇ ਫਾਨਾਇਆ ਏਕ ਮੁਕਾਮ ਖੁਦਾਏ ਦਰਾ ਅਵਲ ਸਿਫਤ ਦੂਜੀ ਸਾਬੂਰੀ ਤੀਜੇ ਹਲੇਮੀ ਚੌਥੇ ਖੈਰੀ ਪੰਜਵੇਂ ਪੰਜੇ ਇਕਤ ਮੁਕਾਮ ਐ ਇਹ ਪੰਜ ਵਖਤ ਤੇਰੇ ਅਪਰਪਰਾ ਸਗਲੀ ਜਾਨ ਕਰੋ ਮੋਦੀ ਫਾ ਬਦ ਅਮਲ ਛੋੜ ਕਰਹੁ ਹੱਥ ਪੂਜਾ ਖੁਦਾਏ ਏਕ ਬੁਝ ਦੇਵੋ ਬਾਗਾ ਬੁਰਗੂ ਬਰਖੁਰਦਾਰ ਖਰਾ ਹਕ ਹਲਾਲ ਬੁਖੂ ਰੋ ਖਾਣਾ ਦਿਲ ਦਰਿਆਉ ਤੋ ਉਹ ਮਹਿ ਲਾਣਾ ਪੀਰ ਪਛਾਣੈ ਪਿਸਤੀ ਸੋਈ ਅਜਰਾਇ ਨਾ ਦੋਜ ਠੜਾ ਕਾਇਆ ਕਿਰਦਾਰ ਔਰਤ ਯਾਕੀਨਾ ਰੰਗ ਤਮਾਸ਼ੀ ਮਾਨ ਹਕੀਨਾ ਨਪਾਕ ਪਾਕ ਕਰ ਹਧੂਰ ਹਦੀਸਾ ਸਾਤ ਸੂਰਤ ਦਸਤਾਰ ਸਿਰਾ ਮੁਸਲਮਾਨ ਮੂਮ ਦਿਲ ਹੋਵੇ ਅੰਤਰ ਕੀ ਮਲ ਦਿਲ ਤੇ ਧੋਵੇ ਦੁਨੀਆ ਰੰਗ ਨਾ ਆਵੇ ਨੇੜੈ ਜਿਉ ਕੁਸਮ ਪਾਟ ਘਿਉ ਪਾਕ ਹਰਾ ਜਾ ਕੋ ਮਿਹਰ ਮਿਹਰ ਮਿਹਰਵਾਨਾ ਸੋਈ ਮਰਦ ਮਰਦ ਮਰਦਾਨਾ ਸੋਈ ਸੇਖ ਮਸਾਇਕ ਹਾਜੀ ਸੋ ਬੰਦਾ ਜਿਸ ਨજર ਨਰਾ ਕੁਦਰਤ ਕਾਦਰ ਕਰਨ ਕਰੀਮਾ ਸਿਫਤ ਮੁਹੱਬਤ ਅਥਾ ਰਹੀਮਾ ਹੱਕ ਹੁਕਮ ਸੱਚ ਖੁਦਾਯਾ ਬੁਝ ਨਾਨਕ ਬੰਦ ਖਲਾਸ ਤਰਾ ਮਾਰੂਮਾ